ਸੁਰੱਖਿਆ ਦੇ ਲਈ ਸਕੂਲ, ਹਸਪਤਾਲ ਤੇ ਆਂਗਨਵਾੜੀ ਸੈਂਟਰਾਂ ਦੇ ਵਿੱਚ ਵੈਰੀਫਿਕੇਸ਼ਨ ਦੇ ਮਾਮਲੇ 'ਚ, ਬੱਚਿਆਂ ਦੀ ਸੁਰੱਖਿਆ ਮਾਮਲੇ 'ਚ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਜਵਾਬ ਤਲਬੀ ਕੀਤੀ ਗਈ। 30 ਅਕਤੂਬਰ ਤੱਕ ਜਵਾਬ ਦੇਣਾ ਲਾਜ਼ਮੀ ਹੈ। ਬੱਚਿਆਂ ਨਾਲ ਸੰਬੰਧਿਤ ਵਿਭਾਗਾਂ ਦੇ ਹਰ ਇੱਕ ਵਿਅਕਤੀ ਦੀ ਪੁਲਿਸ ਵੈਰੀਫਿਕੇਸ਼ਨ ਹੋਵੇ। ਇਸ ਤੋਂ ਪਹਿਲਾਂ ਵਕੀਲ ਵੱਲੋਂ ਬੱਚਿਆਂ ਤੋਂ ਭੀਖ ਮੰਗਵਾਉਣ ਦਾ ਮਾਮਲਾ ਚੁੱਕਿਆ ਗਿਆ ਸੀ।
ਪੰਜਾਬ ਦੇ ਵਿੱਚ ਅੱਜਕੱਲ੍ਹ ਇੱਕ ਮੁਹਿੰਮ ਛਿੜੀ ਹੋਈ ਹੈ ਕਿ ਜੇਕਰ ਕੋਈ ਬੱਚਾ ਭੀਖ ਮੰਗ ਰਿਹਾ ਤਾਂ ਉਸ ਨੂੰ ਰੈਸਕਿਊ ਕੀਤਾ ਜਾ ਰਿਹਾ, ਬਕਾਇਦਾ ਤੌਰ ਤੇ ਉਸ ਦੇ ਮਾਤਾ-ਪਿਤਾ ਦੇ ਰਿਸ਼ਤੇ ਨਾਲ ਜਿਹੜੀ ਜਾਂਚ ਹੈ ਉਹ ਕੀਤੀ ਜਾ ਰਹੀ ਹੈ, ਡੀਐਨਏ ਤੱਕ ਦੀ ਜ਼ਰੂਰਤ ਪੈਂਦੀ ਹੈ ਤਾਂ ਉਹ ਵੀ ਕੀਤੀ ਜਾ ਰਹੀ ਹੈ। ਪਰ ਆਵਾਜ਼ ਸਭ ਤੋਂ ਪਹਿਲਾਂ ਉਠਾਈ ਸੀ ਕੇਪੀਐਸ ਦੇ ਵੱਲੋਂ ਔਰ ਗੱਲਬਾਤ ਕਰਾਂਗੇ ਉਸ ਐਡਵੋਕੇਟ ਸਾਹਿਬ ਦੇ ਨਾਲ। ਕਬਰ ਪਾਲ ਜੀ, ਕਿਸ ਤਰੀਕੇ ਦੇ ਨਾਲ ਦੇਖਦੇ ਹੋ, ਇੱਕ ਡਿਮਾਂਡ ਤੁਸੀਂ ਕੀਤੀ ਸੀ ਕਿ ਬੱਚਿਆਂ ਤੋਂ ਭੀਖ ਮੰਗਾਈ ਜਾਂਦੀ ਹੈ, ਬੱਚਿਆਂ ਦੇ ਜ਼ਰੀਏ ਭੀਖ ਮੰਗੀ ਜਾਂਦੀ ਹੈ, ਇਸ ਚੀਜ਼ ਨੂੰ ਰੋਕਿਆ ਜਾਵੇ ਔਰ ਉਸ ਦਾ ਇੱਕ ਵੱਡਾ ਅਸਰ ਪੰਜਾਬ ਦੇ ਵਿੱਚ ਦਿਖਾਈ ਦਿੱਤਾ ਹੁਣ।
ਦੇਖੋ, ਇਹ ਜਦੋਂ ਆਪਾਂ PIL initiate ਕੀਤੀ ਸੀਗੀ, ਉਦੋਂ ਆਪਾਂ ਬੇਸ ਬਣਾਇਆ ਸੀਗਾ ਕਿ ਇੱਕ ਫੈਕਟਰੀ ਦੇ ਵਿੱਚੋਂ 600-700 ਬੱਚਾ ਜਿਹੜਾ ਰੈਸਕਿਊ ਕੀਤਾ ਗਿਆ ਸੀਗਾ। ਉਹਦੇ ਵਿੱਚ ਉਸ ਤੋਂ ਬਾਅਦ ਅਸੀਂ ਜਿਹੜਾ ਇਹਨੂੰ ਨਾਲ ਜੋੜਿਆ ਸੀਗਾ ਚਾਈਲਡ ਬੈਗਿੰਗ ਨਾਲ ਤੇ ਚਾਈਲਡ ਫੋਰਸਡ ਲੇਬਰ ਦੇ ਨਾਲ, ਕਿ ਬੱਚਿਆਂ ਦੇ ਕੋਲੋਂ ਬੈਗਿੰਗ ਕਰਾਉਣੀ ਜਾਂ ਫੋਰਸਡ ਲੇਬਰ ਕਰਵਾਉਣੀ ਦੋਨੋਂ ਹੀ ਜੁਰਮ ਹੈਗੀ ਹੈ, ਭਾਵੇਂ ਉਹ ਮਾਂ ਹੋਵੇ, ਭਾਵੇਂ ਪਿਓ ਹੋਵੇ, ਭਾਵੇਂ ਗਾਰਡੀਅਨ, ਭਾਵੇਂ ਐਨੀਬਡੀ। ਇਹਨੂੰ ਲੈ ਕੇ ਆਪਾਂ ਜਿਹੜੀ ਪਹਿਲੇ ਇੱਕ PIL ਪਾਈ ਸੀਗੀ, ਉਹਦੇ ਵਿੱਚ ਹੁਕਮ ਹੋਏ ਸੀਗੇ ਕਿ 30/4 ਤੱਕ ਵੂਮਨ ਚਾਈਲਡ ਡਿਵੈਲਪਮੈਂਟ ਜਿਹੜੇ ਡਿਪਾਰਟਮੈਂਟ ਹੈ, ਉਹਨਾਂ ਨੇ ਜਿਹੜਾ ਰਿਪੋਰਟ ਪੇਸ਼ ਕਰਨੀ ਸੀਗੀ ਹਾਈ ਕੋਰਟ ਦੇ ਵਿੱਚ, ਜਿਹੜੀ ਉਹਨਾਂ ਨੇ ਨਹੀਂ ਕੀਤੀ। ਉਸ ਤੋਂ ਬਾਅਦ ਜਿਹੜਾ ਮੁੱਦਾ ਜਿਹੜਾ ਦੁਬਾਰਾ ਚੱਕਿਆ ਗਿਆ ਸੀਗਾ 3 ਜੁਲਾਈ ਨੂੰ, ਤੇ ਉਦੋਂ 1 ਜੁਲਾਈ ਨੂੰ ਆਰਡਰ ਜਿਹੜੇ ਪਾਸ ਕੀਤੇ ਗਏ ਸੀ ਡਿਪਾਰਟਮੈਂਟ ਵੱਲੋਂ, ਕਿ ਜਿਹਦੇ 'ਚ ਉਹਨਾਂ ਨੇ ਸਾਰਾ ਕੁਝ ਦੱਸਿਆ ਸੀਗਾ ਕਿ ਇਹ ਸਕੀਮਸ ਅਸੀਂ ਲੈ ਕੇ ਆ ਰਹੇ ਹਾਂ। ਇੱਕ ਜੀਵਨ ਜੋਤ ਵੀ ਹੈਗੀ ਸੀਗੀ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਆਪਾਂ ਡਾਇਰੈਕਸ਼ਨਸ ਜਿਹੜੀਆਂ ਦੇ ਦਿੱਤੀਆਂ ਨੇ, ਇਹਦੇ 'ਚ ਜਿਹੜਾ ਇੱਕ ਐਕਸ਼ਨ ਜਿਹੜਾ ਇੱਕ ਲਿੱਤਾ ਜਾਵੇ ਬਾਏ ਦਾ ਅਥਾਰਟੀਜ਼। ਤੇ ਉਸ ਤੋਂ ਬਾਅਦ ਤੁਸੀਂ ਇਹ ਦੇਖੋ ਕਿ ਇਹ DNA ਜਿਹੜੀ ਹੈਗੀ ਆ, ਉਹ ਨਾਲ ਹੀ 10-15 ਦਿਨ ਤੋਂ ਬਾਅਦ ਸ਼ੁਰੂ ਹੁੰਦੀ ਹੈ। ਇਹਦੇ ਨਾਲ ਆਪਾਂ ਇੱਕ ਹੋਰ ਮੁੱਦਾ ਜੋੜਿਆ ਸੀਗਾ। ਉਹਦੇ ਨਾਲ ਹੁਣ ਆਪਾਂ ਕੀ ਕੀਤਾ ਕਿ ਆਪਾਂ ਜਿਹੜਾ ਬੱਚਿਆਂ ਦੇ ਠੀਕ ਹੈ ਸੁਰੱਖਿਆ ਵਾਸਤੇ DNA ਤਾਂ ਤੁਸੀਂ ਕਰ ਰਹੇ ਹੋ, ਤੇ ਜਿਹੜਾ ਵੱਡਿਆਂ ਦੇ ਬਾਰੇ ਕੀ ਕਰ ਰਹੇ ਹੋ ਤੁਸੀਂ? ਉਹਦੇ ਕਰਕੇ ਹੁਣ ਆਪਾਂ ਜਿਹੜੀ ਇੱਕ ਦੂਜੀ PIL ਜਿਹੜੀ ਇਨੀਸ਼ੀਏਟ ਕੀਤੀ ਹੈ, ਉਹਦੇ ਵਿੱਚ ਆਪਾਂ ਕਿਹਾ ਕਿ ਜਿਹੜਾ ਰੂਲ 3 ਦੇ ਮੁਤਾਬਕ ਪੌਕਸੋ ਐਕਟ ਦੇ ਅੰਦਰ ਇੱਕ ਬੈਕਗਰਾਉਂਡ ਚੈੱਕਸ ਤੇ ਇੱਕ ਜਿਹੜੀ ਪੁਲਿਸ ਵੈਰੀਫਿਕੇਸ਼ਨ ਹੋਣੀ ਬਹੁਤ ਲਾਜ਼ਮੀ ਹੈ, ਕਿਉਂਕਿ ਤੁਸੀਂ ਇਹ ਦੇਖੋ ਕਿ ਜਿਹੜਾ ਵੀ ਬੰਦਾ ਕੰਟੈਕਟ ਦੇ ਵਿੱਚ ਆ ਰਿਹਾ ਬੱਚਿਆਂ ਦੇ ਨਾਲ, ਉਹਨਾਂ ਦਾ ਜਿਹੜਾ ਇੱਕ ਪੁਲਿਸ ਵੈਰੀਫਿਕੇਸ਼ਨ ਹੋਣੀ ਚਾਹੀਦੀ ਪੀਰੀਓਡਿਕਲੀ, ਜਿਸ ਤਰ੍ਹਾਂ 6 ਮਹੀਨੇ, ਸਾਲ ਬਾਅਦ, 2 ਸਾਲ ਬਾਅਦ, ਤਾਂ ਕਿ ਸਾਨੂੰ ਪਤਾ ਲੱਗੇ ਕਿ ਸਾਡੇ ਬੱਚੇ ਕਿਹੜੇ ਹੱਥਾਂ ਦੇ ਵਿੱਚ ਹੈਗੇ ਨੇ।
ਇਸ ਦੇ ਵਿੱਚ ਦਾਇਰਾ ਕੀ ਰੱਖਿਆ, ਸਕੂਲਾਂ ਦਾ ਜਾਂ ਕਹਿ ਲਈਏ ਕਿ ਕ੍ਰਚ ਦਾ ਤੁਸੀਂ ਜ਼ਿਕਰ ਕਰ ਰਹੇ ਹੋ?
ਇਹਦੇ ਵਿੱਚ ਜਿਹੜੇ ਦੇਖੋ ਸਾਰੀ ਚਿਲਡਰਨ ਇੰਸਟੀਟਿਊਸ਼ਨਸ, ਮਤਲਬ ਕੋਈ ਵੀ ਇੰਸਟੀਟਿਊ, ਇਹ 'ਚ ਕੋਈ ਡਿਫਰੈਂਸੀਏਸ਼ਨ ਨਹੀਂ ਹੈਗੀ ਪ੍ਰਾਈਵੇਟ ਹੈ ਕਿ ਪਬਲਿਕ ਹੈ। ਮਤਲਬ ਜਿਸ ਤਰ੍ਹਾਂ ਸਕੂਲ ਹੋ ਗਏ, ਹੋਸਪਿਟਲਸ ਹੋ ਗਏ, ਕ੍ਰਚਿਸ ਹੋ ਗਏ, ਚਿਲਡਰਨ ਇੰਸਟੀਟਿਊਟ, ਔਰਫਨੇਜਿਸ ਹੋ ਗਏ, ਮਤਲਬ ਜਿਹੜਾ ਵੀ ਕੋਈ ਵੀ ਇੰਸਟੀਟਿਊਸ਼ਨ ਜਿਹਦੇ 'ਚ ਬੱਚਿਆਂ ਨਾਲ ਡੀਲ ਕਰ ਰਿਹਾ ਤੇ ਕੋਈ ਵੀ ਉਹਦਾ ਕੋਈ ਵੀ ਸਟਾਫ, ਭਾਵੇਂ ਉਹ ਪੀਅਨ ਹੈ, ਭਾਵੇਂ ਉਹ ਜਿਹੜਾ ਟੌਪ ਮੋਸਟ ਪੋਜੀਸ਼ਨ 'ਤੇ ਹੈਗਾ, ਉਹ ਕੋਈ ਵੀ ਸਟਾਫ ਜਿਹੜਾ ਬੱਚਿਆਂ ਦੇ ਕੰਟੈਕਟ 'ਚ ਆ ਰਿਹਾ, ਉਹਦੀ ਇੱਕ ਜਿਹੜੀ ਬੈਕਗਰਾਊਂਡ ਜਿਹੜੀ ਚੈੱਕ ਹੋਣੀ ਚਾਹੀਦੀ ਹੈ ਤੇ ਇੱਕ ਪੁਲਿਸ ਵੈਰੀਫਿਕੇਸ਼ਨ ਜਿਹੜੀ ਹੈ ਮੈਂਡੇਟ ਹੈਗੀ ਹੈ, ਜਿਹੜੀ ਕਿ ਨਹੀਂ ਕੀਤੀ ਜਾਂਦੀ। ਮੇਨ ਬੇਸ ਇਹਦੇ 'ਚ ਜਿਹੜਾ ਮੇਨ ਮੁੱਦਾ ਜਿਹੜਾ ਚੱਕਿਆ ਗਿਆ ਕਿ ਬੱਚਾ ਸਾਡਾ ਸੁਰੱਖਿਅਤ ਹੱਥਾਂ ਦੇ ਵਿੱਚ ਹੋਣਾ ਚਾਹੀਦਾ, ਭਾਵੇਂ ਕਿਤੇ ਵੀ ਹੋਵੇ।
ਸੋ ਬਹੁਤ ਬਹੁਤ ਧੰਨਵਾਦ।
Thank you.
ਸੋ ਗੱਲਬਾਤ ਕਰ ਰਹੇ ਸੀ ਕੰਵਰ ਪਾਹੁਲ ਜੀ ਦੇ ਨਾਲ ਕਿ ਕਿਸ ਤਰੀਕੇ ਦੇ ਨਾਲ ਬੱਚਾ ਤੁਹਾਡਾ ਸੁਰੱਖਿਅਤ ਹੱਥਾਂ ਦੇ ਵਿੱਚ ਹੈ ਜਾਂ ਨਹੀਂ। ਪੰਜਾਬ ਮਹਿਲਾ ਪੰਜਾਬ ਦੇ ਬੱਚਿਆਂ ਦੇ ਸੰਬੰਧਿਤ ਡਿਪਾਰਟਮੈਂਟ ਔਰ ਨੈਸ਼ਨਲ ਦੇ ਵਿੱਚ ਜਿਹੜੇ ਡਿਪਾਰਟਮੈਂਟ ਨੇ, ਉਹਨਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਜਵਾਬ ਹੈ ਜਿਹੜਾ ਉਹ ਪੰਜਾਬ ਹਰਿਆਣਾ ਹਾਈ ਕੋਰਟ ਨੂੰ ਦੇਣਾ ਹੋਏਗਾ। ਕੈਮਰਾਮੈਨ ਸੁਰਿੰਦਰ ਦੇ ਨਾਲ ਰੋਹਿਤ ਬੰਸਲ, ਜ਼ੀ ਮੀਡੀਆ, ਚੰਡੀਗੜ੍ਹ।
ਇੱਕ ਥੋੜੇ